ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ Kulwinder Singh Bhatia ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਕੱਲ੍ਹ ਸਿਰਫ ਦੌੜ ਲੱਗੀ ਹੋਈ ਹੈ ਰੋਟੀ ਦੀ, ਤੇ ਕਈ ਵਾਰ ਅਸੀਂ ਆਪਣੀ ਰੋਟੀ ਦੇ ਮਸਲੇ ਦੇ ਲਈ ਆਪਣਾ ਦੇਸ਼ ਛੱਡ ਕੇ ਵਿਦੇਸ਼ਾਂ ਦੇ ਵਿੱਚ ਜਾਂਦੇ ਹਾਂ, ਪਰ ਪਤਾ ਨਹੀਂ ਹੁੰਦਾ ਕਿ ਵਿਦੇਸ਼ਾਂ ਦੇ ਵਿੱਚ ਜਾ ਕੇ ਸਾਡੇ ਨਾਲ ਕੀ ਬੀਤੂਗਾ। ਤੁਹਾਨੂੰ ਦੱਸ ਦਈਏ ਕਿ ਦੋ ਮਹੀਨੇ ਪਹਿਲਾਂ ਰੋਜੀ ਰੋਟੀ ਕਮਾਉਣ ਸਾਊਦੀ ਅਰਬ ਗਏ ਛੱਤੀ ਸਾਲਾ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਵਿੱਚ ਹੋਈ ਮੌਤ। ਮ੍ਰਿਤਕ ਆਪਣੇ ਪਿੱਛੇ ਪਤਨੀ ਅਤੇ ਦੋ ਬੱਚੇ ਛੱਡ ਗਿਆ ਹੈ। ਕਾਦੀਆਂ ਦੇ ਨਜ਼ਦੀਕ ਪਿੰਡ ਨੱਥੂ ਖੈਰੇ ਦਾ ਛੱਤੀ ਸਾਲਾ ਨੌਜਵਾਨ ਮਨਦੀਪ ਸਿੰਘ, ਜੋ ਕਿ ਦੋ ਮਹੀਨੇ ਪਹਿਲਾਂ ਰੋਜੀ ਰੋਟੀ ਕਮਾਉਣ ਲਈ ਸਾਊਦੀ ਅਰਬ ਗਿਆ ਸੀ, ਜਿੱਥੇ ਉਸ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ। ਨੌਜਵਾਨ ਦੀ ਮੌਤ ਦੀ ਖਬਰ ਨਾਲ ਪਿੰਡ ਵਿੱਚ ਸੋਗ ਦੀ ਲਹਿਰ ਅਤੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ। ਗੱਲਬਾਤ ਦੌਰਾਨ ਮ੍ਰਿਤਕ ਨੌਜਵਾਨ ਦੇ ਪਿਤਾ ਬਲਦੇਵ ਸਿੰਘ ਨੇ, ਉਸ ਦਾ ਭਰਾ ਅਤੇ ਭੈਣ ਨੇ ਕਿਹਾ ਕਿ ਮਨਦੀਪ ਸਿੰਘ, ਜਿਸ ਨੂੰ ਕਿ ਕਰਜ਼ਾ ਚੁੱਕ ਕੇ ਅਸੀਂ ਦੋ ਮਹੀਨੇ ਪਹਿਲਾਂ ਸਾਊਦੀ ਅਰਬ ਭੇਜਿਆ ਸੀ, ਜਿਸ ਦੀ ਕਿ ਉੱਥੇ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ ਹੈ। ਅਸੀਂ ਸਾਊਦੀ ਅਰਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਬੇਟੇ ਦੀ ਮੌਤ ਦੀ ਜਾਂਚ ਕੀਤੀ ਜਾਵੇ ਕਿ ਉਸ ਦੀ ਮੌਤ ਕਿਸ ਤਰ੍ਹਾਂ ਹੋਈ ਹੈ। ਉਹਨਾਂ ਕਿਹਾ ਕਿ ਸਾਡੇ ਬੇਟੇ ਮਨਦੀਪ ਦੀ ਸਾਊਦੀ ਅਰਬ ਤੋਂ ਇੱਕ ਵੀਡੀਓ ਮਿਲੀ ਹੈ, ਜਿਸ ਵਿੱਚ ਉਹ ਬਿਮਾਰ ਹਾਲਤ ਵਿੱਚ ਸੀ ਅਤੇ ਇੱਕ ਸ਼ਖਸ ਕਹਿ ਰਿਹਾ ਸੀ ਕਿ ਇਸ ਦਾ ਇਲਾਜ ਕਰਵਾਓ। ਪਰਿਵਾਰਕ ਮੈਂਬਰਾਂ ਨੇ ਮੋਦੀ ਸਰਕਾਰ, ਐਨ ਆਰ ਆਈ ਵੀਰਾਂ ਅਤੇ ਪੰਜਾਬ ਸਰਕਾਰ ਤੋਂ ਗੁਹਾਰ ਲਗਾਈ ਕਿ ਸਾਡੇ ਬੇਟੇ ਦੀ ਮ੍ਰਿਤਕ ਦੇਹ ਪੰਜਾਬ ਲਿਆਂਦੀ ਜਾਵੇ, ਅਸੀਂ ਬਹੁਤ ਗਰੀਬ ਹਾਂ ਤੇ ਅਸੀਂ ਇਸ ਦਾ ਖਰਚਾ ਨਹੀਂ ਝੱਲ ਸਕਦੇ। ਉੱਥੇ ਹੀ ਪਿੰਡ ਦੇ ਸਰਪੰਚ ਸਰਵਨ ਸਿੰਘ ਅਤੇ ਪਿੰਡ ਵਾਸੀ ਰਣਜੋਤ ਸਿੰਘ ਨੇ ਕਿਹਾ ਕਿ ਮਨਦੀਪ ਸਿੰਘ, ਜੋ ਕਿ ਦੋ ਮਹੀਨੇ ਪਹਿਲਾਂ ਹੀ ਸਾਊਦੀ ਅਰਬ ਗਿਆ ਸੀ, ਜਿਸ ਦੀ ਅਚਾਨਕ ਮੌਤ ਕਾਰਨ ਪਿੰਡ ਵਿੱਚ ਸੋਗ ਦੀ ਲਹਿਰ ਹੈ। ਮ੍ਰਿਤਕ ਮਨਦੀਪ ਸਿੰਘ ਬਹੁਤ ਹੀ ਮਿਹਨਤੀ ਲੜਕਾ ਸੀ ਅਤੇ ਉਹ ਆਪਣੇ ਪਿੱਛੇ ਆਪਣੀ ਪਤਨੀ ਅਤੇ ਦੋ ਛੋਟੇ ਬੱਚੇ ਛੱਡ ਗਿਆ ਹੈ। ਸਾਡੀ ਵੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਅਤੇ ਐਨ ਆਰ ਆਈ ਵੀਰਾਂ ਨੂੰ ਅਪੀਲ ਹੈ ਕਿ ਉਹ ਨੌਜਵਾਨ ਦੀ ਮ੍ਰਿਤਕ ਦੇਹ ਪੰਜਾਬ ਭੇਜ ਦੇਣ ਜਾਂ ਲਿਆ ਕੇ ਦੇਣ। ਤੁਹਾਨੂੰ ਦੱਸ ਦਈਏ ਕਿ ਇਹ ਬਹੁਤ ਹੀ ਜ਼ਿਆਦਾ ਜਿਹੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਕਿਉਂਕਿ ਨੌਜਵਾਨ ਰੋਜੀ ਰੋਟੀ ਦੇ ਲਈ ਤੇ ਆਪਣੇ ਸੁਨਹਿਰੀ ਭਵਿੱਖ ਦੇ ਲਈ ਸਾਊਦੀ ਅਰਬ ਜਾਂਦਾ ਹੈ, ਜਿੱਥੇ ਕਿ ਉਸਦੀ ਅਚਨਚੇਤ ਕਿਸੇ ਕਾਰਨਾਂ ਕਰਕੇ ਮੌਤ ਹੋ ਜਾਂਦੀ ਹੈ। ਗੱਲਾਂ ਬਾਤਾਂ ਦੇ ਦੌਰਾਨ ਉਹਨਾਂ ਨੇ ਸ਼ੱਕ ਜਤਾਇਆ ਕਿ ਸਾਨੂੰ ਇਸ ਦੀ ਮੌਤ ਦੇ ਉੱਤੇ ਸ਼ੱਕ ਵੀ ਹੈ ਕਿ ਇਸ ਦੀ ਮੌਤ ਕਿੰਨਾ ਕਾਰਨਾਂ ਕਰਕੇ ਹੋਈ, ਤੇ ਸਾਊਦੀ ਅਰਬ ਦੀ ਸਰਕਾਰ ਨੂੰ ਉਹਨਾਂ ਨੇ ਗੁਹਾਰ ਲਗਾਈ ਕਿ ਇਸ ਦੀ ਜਾਂਚ ਹੋਣੀ ਚਾਹੀਦੀ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਜੇਕਰ ਇਸ ਦੇ ਨਾਲ ਕੋਈ ਅਨਿਆਏ ਹੋਇਆ ਹੈ ਤੇ ਉਸ ਨੂੰ ਇਨਸਾਫ ਮਿਲ ਸਕੇ।
ਨਾਲ ਦੀ ਨਾਲ ਉਹਨਾਂ ਨੇ ਇਹ ਗੁਹਾਰ ਵੀ ਲਗਾਈ ਹੈ ਕਿ ਜੇਕਰ ਪੰਜਾਬ ਸਰਕਾਰ ਜਾਂ ਫਿਰ ਸੈਂਟਰ ਸਰਕਾਰ ਇਹਨਾਂ ਦੇ ਬੱਚੇ ਦੀ ਮ੍ਰਿਤਕ ਦੇਹ ਨੂੰ ਪੰਜਾਬ ਲਿਆ ਦੇਵੇ। ਨਾਲ ਦੀ ਨਾਲ ਉਹਨਾਂ ਨੇ ਐਨ ਆਰ ਆਈ ਵੀਰਾਂ ਨੂੰ ਵੀ ਸਹਿਯੋਗ ਦੇ ਲਈ ਜਿਹੜੀ ਹੈ ਬੇਨਤੀ ਕੀਤੀ ਹੈ। ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਪਰਿਵਾਰ ਦੇ ਵਿੱਚ ਸਾਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪਿੰਡ ਪੂਰੀ ਤਰ੍ਹਾਂ ਜਿਹੜਾ ਆ ਉਹ ਇਸ ਸਹਿਮ ਦੇ ਮਾਹੌਲ ਦੇ ਵਿੱਚ ਹੈ, ਕਿਉਂਕਿ ਇੱਕ ਨੌਜਵਾਨ ਦੀ ਅਚਨਚੇਤ ਮੌਤ ਦੀ ਖਬਰ ਪਿੰਡ ਦੇ ਵਿੱਚ ਆਉਣਾ ਪਿੰਡ ਦੇ ਲੋਕਾਂ ਦੇ ਵਾਸਤੇ ਇੱਕ ਤਰ੍ਹਾਂ ਦੇ ਨਾਲ ਬਹੁਤ ਜ਼ਿਆਦਾ ਜਿਹੜਾ ਆ ਦੁਖੀ ਹਿਰਦੇ ਵਾਲਾ ਹੁੰਦਾ ਹੈ। ਤੁਸੀਂ ਕੀ ਕਹਿਣਾ ਚਾਹੋਗੇ ਵਿਦੇਸ਼ ਦੇ ਵਿੱਚ ਵਸਦੇ ਨੌਜਵਾਨਾਂ ਬਾਰੇ? ਨੌਜਵਾਨ ਜੋ ਕਿ ਪਿੰਡਾਂ ਨੂੰ, ਸ਼ਹਿਰਾਂ ਨੂੰ ਛੱਡ ਕੇ ਜਿਹੜਾ ਆ ਉਹ ਜਾਂਦੇ ਨੇ। ਤਸਵੀਰ ਤੁਸੀਂ ਦੇਖਦੇ ਪਏ ਉਸ ਨੌਜਵਾਨ ਦੀ, ਜਦੋਂ ਕਿ ਉਹ ਬਿਮਾਰ ਆ, ਤੇ ਉਹ ਤਸਵੀਰਾਂ ਵੀ ਤੁਹਾਨੂੰ ਜਿਹੜੀਆਂ ਨੇ ਅਸੀਂ ਨਾਲ ਦੀ ਨਾਲ ਸਾਂਝੀਆਂ ਕਰ ਰਹੇ ਹਾਂ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ ਤਾਂ ਕਿ ਹਰ ਖਬਰ ਤੁਹਾਨੂੰ ਜਿਹੜੀ ਹੈ ਸਮੇਂ ਸਿਰ ਮਿਲ ਸਕੇ। ਨਾਲ ਦੀ ਨਾਲ ਜਿਹੜਾ ਆ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ। ਧੰਨਵਾਦ।
फैजल भाई, ये देख लो, आदमी ज़्यादा बीमार है, खून का उल्टी आ रहा उसको, सर्दी लग गया, सत्ते पे सोया था, दो तीन दिन उधर सोया था, अभी मेरी गाड़ी में आया है। बताओ यार, उसको दवाई दवाई दिलाओ, नहीं तो कुछ तरतीब करो उसका। ये देख लो, सर्दी लग रहा है, कांप रहा है, क्या करना है जल्दी बताओ यार। और देख लो, उल्टी मार रहा।
ਸਾਡਾ ਵੀਰ ਮਨਦੀਪ ਸਿੰਘ ਜੀ, ਇਹ ਪਿੰਡ ਨੱਥੂ ਖਹਿਰਾ, ਨੇੜੇ ਕਾਦੀਆਂ, ਜ਼ਿਲ੍ਹਾ ਗੁਰਦਾਸਪੁਰ। ਉਮਰ ਸੈਂਤੀ ਕੁ ਸਾਲ ਸੀ। ਉਹ ਰੋਜੀ ਰੋਟੀ ਲਈ ਗਿਆ ਸੀ ਜੀ ਆਪਣੇ ਸਾਊਦੀ ਅਰਬ, ਤੇ ਉੱਥੇ ਪਰਸੋਂ ਉਹਦੀ ਤੀਹ ਤਰੀਕ ਨੂੰ ਡੈਥ ਹੋ ਗਈ ਆ, ਜੋ ਕਿ ਸਾਨੂੰ ਉੱਥੋਂ ਕਿਸੇ ਸੱਜਣ ਨੇ, ਉਹਨਾਂ ਉਹਦੇ ਨਾਲ ਸੀ ਮੁੰਡਾ, ਉਹਨੇ ਫੋਨ ਕਰਕੇ ਦੱਸਿਆ ਹੈ ਕਿ ਉਹ ਕਾਫੀ ਬਿਮਾਰ ਸੀ ਤੇ ਟਰਾਂਸਪੋਰਟ ਵਗੈਰਾ ਨੂੰ ਅਪੀਲ ਵੀ ਕੀਤੀ ਜਿਹੜੇ ਟਰਾਂਸਪੋਰਟਰ ਸੀ ਵੀ ਇਹਨੂੰ ਹਸਪੀਟਲ ਲੈ ਕੇ ਜਾਓ, ਪਰ ਉਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ। ਤੇ ਉਸ ਤੋਂ ਬਾਅਦ ਮਤਲਬ ਸਾਨੂੰ ਪਤਾ ਲੱਗਾ ਵੀ ਉਹਦੀ ਡੈਥ ਹੋ ਗਈ ਹੈ ਤੇ ਬੜੀ ਮੁਸ਼ਕਲ ਨਾਲ ਮਤਲਬ ਉਹਨੂੰ ਭੇਜਿਆ ਸੀ ਅਸੀਂ ਬਾਹਰ ਆਪਣੇ ਪਰਿਵਾਰ ਵੱਲੋਂ ਕਰਜ਼ਾ ਚੁੱਕ ਕੇ। ਤੇ ਉਹਦੇ ਦੋ ਛੋਟੇ ਬੱਚੇ ਆ ਜੀ, ਤੇ ਮਤਲਬ ਇੱਕ ਬੇਟਾ ਅੱਠ ਸਾਲ ਦਾ, ਇੱਕ ਦਸ ਸਾਲ ਦਾ ਜੀ। ਤੇ ਮੇਰੀ ਆਪਣੀ ਸਾਊਦੀ ਅਰਬ ਸਰਕਾਰ ਤੋਂ ਅਪੀਲ ਹੈ ਕਿ ਉਹਦੀ ਇਨਕੁਆਇਰੀ ਕਰਾਈ ਜਾਏ ਵੀ ਕਿਤੇ ਉਹਦੀ ਮੌਤ ਕੋਈ ਸ਼ੱਕੀ ਹਾਲਤ ਵਿੱਚ ਹੋਈ ਹੈ ਜਾਂ ਕਿਸ ਤਰ੍ਹਾਂ ਵੀ ਹੈ। ਅਤੇ ਮੇਰੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਅਤੇ ਸੈਂਟਰ ਸਰਕਾਰ ਆਪਣੇ ਅਹ, ਨਰਿੰਦਰ ਸਿੰਘ ਮੋਦੀ ਜੀ ਨੂੰ ਵੀ ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਕਿ ਉਹਨਾਂ ਦੀ ਮ੍ਰਿਤਕ ਦੇਹ, ਕਿਉਂਕਿ ਪਰਿਵਾਰ ਬਹੁਤ ਗਰੀਬ ਹੈ ਜੀ, ਤੇ ਐਨ ਆਰ ਆਈ ਵੀਰ ਦੇ ਜਿਹੜੇ ਆਪਣੇ ਸਰਬੱਤ ਦਾ ਭਲਾ ਟਰਸਟ ਆ, ਉਹਨਾਂ ਸਭ ਨੂੰ ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਕਿ ਉਹਨਾਂ ਦੀ ਆਪਣੀ ਮ੍ਰਿਤਕ ਦੇਹ ਆ ਜੋ ਕਿ ਇਹਨਾਂ ਦੇ ਪੰਜਾਬ ਵਿੱਚ ਲਿਆਉਣ ਦੀ ਇਹਨਾਂ ਦੇ ਪਰਿਵਾਰ ਦੀ ਮਦਦ ਕੀਤੀ ਜਾਵੇ। ਵਾਹਿਗੁਰੂ।
ਮੇਰਾ ਨਾਮ ਬਲਦੇਵ ਸਿੰਘ ਆ।
ਕੀ ਲੱਗਦਾ ਸੀ ਤੁਹਾਡਾ ਬੇਟਾ?
ਮੇਰਾ ਬੇਟਾ ਵਾ।
ਹੂੰ, ਕੀ ਕਹਿਣਾ ਚਾਹੁੰਦੇ?
ਤੇ ਬੜੀ ਮੁਸ਼ਕਲ ਹੋਈ, ਮੈਂ ਕਰਜ਼ਾ ਚੁੱਕ ਕੇ ਜ਼ਮੀਨ ਤੇ ਤੇ ਇਹਨੂੰ ਬਾਹਰ ਘੱਲਿਆ ਵਾ।
ਹੂੰ।
ਤੇ ਪਰ ਇਹ ਆ ਵੀ ਬੜੀ ਮੁਸ਼ਕਲ, ਮੇਰੀ ਹੈਲਪ ਕਰਨ ਜਿੱਦਾਂ ਵੀ ਹੁੰਦੀ ਮੋਦੀ ਸਰਕਾਰ, ਪ੍ਰਧਾਨ ਮੰਤਰੀ, ਜਿੱਦਾਂ ਵੀ ਹੁੰਦੀ ਹੈਲਪ ਕਰਕੇ ਮੇਰਾ ਬੇਟਾ ਇੱਧਰ ਆਉਣਾ ਚਾਹੀਦਾ ਵਾ।
ਪੰਜਾਬ ਸਰਕਾਰ ਮਦਦ ਕਰੇ।
ਤੇ ਤੁਹਾਨੂੰ ਪਤਾ ਕਿਸ ਤਰ੍ਹਾਂ ਲੱਗਾ?
ਸਾਨੂੰ ਪਤਾ ਇੱਦਾਂ ਲੋਰੇ ਲੱਗਾ ਹੀ ਆ ਵੀ ਪਤਾ ਨਹੀਂ ਵੀ ਉਹ ਕੀ ਹੋਇਆ ਚਾਂਸ ਕੀ ਨਹੀਂ, ਸਾਨੂੰ ਹੁਣ ਇੱਥੇ ਕੀ ਪਤਾ ਲੱਗਦਾ ਵੀ ਕੀ ਆ ਤੇ ਕੀ ਨਹੀਂ ਹੋਇਆ, ਪਤਾ ਨਹੀਂ ਵੀ ਜਾਂ ਕਿੱਦਾਂ ਹੋਇਆ ਕਿੱਦਾਂ ਨਹੀਂ ਹੋਇਆ।
ਕੀ ਮੰਗ ਆ?
ਤੇ ਮੰਗ ਸਾਡੀ ਇਹੋ ਹੀ ਆ ਵੀ ਜਿੰਨੀ ਹੈਲਪ ਹੋਏ ਸਾਡੀ ਕਰਨ, ਸਾਡੀ ਬੇਟੇ ਦੀ ਇੱਥੇ ਲਾਸ਼ ਆਉਣੀ ਚਾਹੀਦੀ ਆ। ਤੇ ਸਾਨੂੰ ਸ਼ੱਕ ਆ ਵੀ ਕਿੱਦਾਂ ਕਤਲ ਕੀਤਾ ਹੁੰਦਾ ਵਾ ਤੇ ਸਾਨੂੰ ਸ਼ੱਕ ਵਾ ਤੇ ਬੜੀ ਮੁਸ਼ਕਲ ਹੋਈ ਆ।
ਸਾਨੂੰ ਸ਼ੱਕ ਹੈ ਕਤਲ, ਉਹਦੀ ਖੋਜ ਕੀਤੀ ਜਾਵੇ।
ਤੇ ਛੋਟੇ ਛੋਟੇ ਬੱਚੇ ਆ ਤੇ ਬੜੀ ਮੁਸ਼ਕਲ ਵਾ ਇਹਨਾਂ ਦੀ।
ਮੈਂ ਮਨਦੀਪ ਸਿੰਘ ਦੀ ਭੈਣ ਆ। ਮੇਰੇ ਪਿਓ ਦੀ ਬਹੁਤ ਹਾਲਤ ਮਾੜੀ ਆ, ਸਾਡਾ ਬਹੁਤ ਗਰੀਬ ਆ। ਇਹਨ- ਮੇਰਾ ਪਿਓ ਮਸਾਂ ਪੈਸੇ ਲਾ ਕੇ ਭੇਜਿਆ ਆਪਣੇ ਭਰਾ ਨੂੰ ਬਾਹਰ। ਉਹੀ ਮੰਗ ਸਰਕਾਰ ਨੂੰ ਕਰਦੇ ਆ ਕਿ ਸਾਡੇ ਭਰਾ ਦੀ ਲਾਸ਼, ਸਾਰਾ ਕੁਛ ਸਾਨੂੰ ਮਿਲਣਾ ਚਾਹੀਦਾ। ਮੇਰਾ ਪਿਓ ਬਹੁਤ ਗਰੀਬ ਹੈ, ਬੱਚੇ ਛੋਟੇ ਛੋਟੇ ਆ, ਉਹ ਤਾਂ ਮਸਾਂ ਖਰਚਾ ਆਪਣੇ ਘਰ ਦਾ ਕਰਦੇ, ਮੇਰੇ ਭਰਾ ਨੂੰ ਭੇਜਣਾ। ਸਰਕਾਰ ਨੂੰ ਮੰਗ ਹੈ ਕਿ ਸਾਰੇ ਸਾਡੀ ਮੰਗਾਂ ਸੁਣੀਆਂ ਜਾਣ।
ਮੇਰਾ ਨਾਮ ਜੀ ਰਣਜੋਤ ਸਿੰਘ।
ਹਾਂਜੀ, ਕਿੱਦਾਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਇਹ ਪਿੰਡ ਦੇ ਲਾਗੋਂ, ਮੇਰਾ ਨਾਮ ਰਣਜੋਤ ਸਿੰਘ ਹੈ, ਪਿੰਡ ਕੋਕਲਪੁਰਾ ਹੈ ਮੇਰਾ। ਇਹ ਨੱਥੂ ਖਾਰੇ ਜੋ ਮਨਦੀਪ ਸਿੰਘ ਬੱਚਾ ਹੈ, ਇਹ ਸਾਊਦੀ ਅਰਬ ਵਾਸਤੇ ਅਰਬ ਰੋਟੀ ਰੋਜੀ ਰੋਟੀ ਵਾਸਤੇ ਗਿਆ ਹੋਇਆ ਸੀ ਅਤੇ ਸਾਨੂੰ ਕੱਲ੍ਹ ਹੀ ਪਤਾ ਲੱਗਾ ਹੈ ਕਿ ਉਸ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ ਹੈ। ਸਾਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ ਕਿ ਇਹ ਗਰੀਬ ਪਰਿਵਾਰ ਹੈ, ਇਹਨੇ ਬਹੁਤ ਹੀ ਮੁਸ਼ਕਲ ਦੇ ਨਾਲ ਜ਼ਮੀਨ 'ਤੇ ਕਰਜ਼ਾ ਲੈ ਕੇ ਫਿਰ ਆਪਣੇ ਬੱਚੇ ਨੂੰ ਬਾਹਰ ਭੇਜਿਆ, ਕਿਉਂਕਿ ਜੋ ਘਰ ਦੀ ਹਾਲਾਤ ਚੰਗੀ ਹੋ ਸਕੇ। ਸੋ ਅਸੀਂ ਇਸ ਗੱਲ ਵਿੱਚ ਪਿੰਡ ਵਾਸੀ ਅਤੇ ਜੋ ਵੀ ਲਾਗੇ ਪਿੰਡ ਹੈ, ਸਾਰੇ ਹੀ ਬਹੁਤ ਅਫਸੋਸ ਕਰ ਰਹੇ ਹਾਂ ਕਿ ਇਸ ਪਰਿਵਾਰ ਨਾਲ ਜੋ ਕੁਛ ਵੀ ਹੋਇਆ ਹੈ, ਬਹੁਤ ਹੀ ਮਾੜਾ ਹੋਇਆ ਹੈ। ਅਤੇ ਅਸੀਂ ਸਰਕਾਰ ਨੂੰ ਇਹ ਵੀ ਕਰਦੇ ਹਾਂ ਕਿ ਜੋ ਸਾਡਾ ਬੱਚਾ ਮਨਦੀਪ ਸਿੰਘ ਸਾਊਦੀ ਅਰਬ ਵਿੱਚ ਗਿਆ ਸੀ, ਇੱਕ ਚੰਗੇ ਭਵਿੱਖ ਵਾਸਤੇ ਗਿਆ ਹੋਇਆ ਸੀ ਅਤੇ ਹੁਣ ਉਸ ਦੀ ਡੈਥ ਜੋ ਉੱਥੇ ਹੋ ਗਈ ਹੈ, ਪਤਾ ਨਹੀਂ ਕਿਸ ਕਾਰਨ ਹੋਈ ਹੈ, ਕਿਉਂਕਿ ਉਹ ਤਾਂ ਬਿਲਕੁਲ ਕੋਈ ਨਸ਼ਾ ਪੱਤਾ ਨਹੀਂ ਸੀ ਕਰਦਾ, ਇੱਕ ਚੰਗਾ ਹੀ ਹੋਣਹਾਰ ਬੱਚਾ ਸੀ ਅਤੇ ਉਸ ਦੀ ਮੌਤ ਹੋ ਗਈ ਹੈ। ਉਸ ਦੇ ਜੋ ਛੋਟੇ ਛੋਟੇ ਬੱਚੇ ਹਨ ਅਤੇ ਘਰ ਵਾਲੀ ਹੈ ਅਤੇ ਇਹ ਉਹਨਾਂ ਦੇ ਆਪਣਾ ਭਾਈ ਸਾਹਿਬ ਜੋ ਹੈ, ਇਹ ਪਰਿਵਾਰ ਵਿੱਚੋਂ ਹਨ, ਪਰਿਵਾਰ ਹੈ। ਅਤੇ ਸਰਕਾਰ ਨੂੰ ਅਸੀਂ ਮੋਦੀ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ, ਸਾਊਦੀ ਅਰਬ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਿੰਨਾ ਵੀ ਹੋ ਸਕੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਕਿਉਂਕਿ ਜੋ ਘਰ ਹੈ ਕੱਚੇ ਬੱਚੇ ਮਕਾਨ, ਪੱਕੇ ਮਕਾਨ ਹਨ ਅਤੇ ਮਾੜੀ ਹਾਲਤ ਹੈ। ਦੁੱਧ ਪਾ ਕੇ ਜਿਸ ਤਰ੍ਹਾਂ ਵੀ ਹੋਵੇ ਘਰ ਦਾ ਗੁਜ਼ਾਰਾ ਕਰ ਰਹੇ ਹਨ ਅਤੇ ਜ਼ਮੀਨ ਥੋੜ੍ਹੀ ਹੈ। ਸਰਕਾਰ ਨੂੰ ਇਹੀ ਅਪੀਲ ਹੈ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਮੇਰਾ ਨਾਮ ਜੀ ਸਰਵਣ ਸਿੰਘ, ਮੌਜੂਦਾ ਸਰਪੰਚ ਆ ਜੀ ਇੱਥੋਂ। ਇਹ ਮੇਰਾ ਭਤੀਜਾ ਆ ਮਨਦੀਪ ਸਿੰਘ ਜੋਤੀ। ਇਹ ਥੋੜੀ ਦੇਰ ਹੋਈ ਇਹਦੇ ਗਏ ਨੂੰ, ਦੋ ਮਹੀਨੇ ਪੂਰੇ ਨਹੀਂ ਹੋਏ।
ਹੂੰ।
ਤੇ ਉੱਥੇ ਬੇਟੇ ਨੇ ਕਿਸੇ ਨੇ ਵੀਡੀਓ ਬਣਾ ਕੇ ਸਾਨੂੰ ਪਾਈ ਆ ਵੀ ਉਹਦੀ ਡੈਥ ਹੋ ਗਈ ਆ।
ਹੂੰ।
ਅਸੀਂ ਜਦੋਂ ਵੀਡੀਓ ਵੇਖੀ ਆ ਤੇ ਉਹ ਸਾਨੂੰ ਸ਼ੱਕ ਜਾਪਦਾ ਵੀ ਜਿੱਦਾਂ ਕੋਈ ਲੜਾਈ ਝਗੜੇ ਦਾ ਕੇਸ ਆ ਤੇ ਬੱਚੇ ਨੂੰ ਖੂਨ ਦੀ ਉਲਟੀ ਵੀ ਆਈ ਆ।
ਹੂੰ।
ਵੀਡੀਓ ਸਾਡੇ ਕੋਲ ਤੁਹਾਨੂੰ ਦੇ ਦਿਆਂਗੇ।
ਹੂੰ।
ਤੇ ਛੋਟੇ ਛੋਟੇ ਬੱਚੇ ਆ, ਮਾਤੜ ਪਰਿਵਾਰ ਆ।
ਹੂੰ।
ਅਸੀਂ ਤਾਂ ਸਰਕਾਰ ਕੋਲੋਂ ਮੰਗ ਕਰਦੇ ਆ ਜੀ, ਸਰਕਾਰ ਮਦਦ ਕਰੇ, ਉਹਦੀ ਡੈੱਡ ਬਾਡੀ ਸਾਡੇ ਪਿੰਡ ਤੱਕ ਪਹੁੰਚਣੀ ਹੋਣੀ ਚਾਹੀਦੀ।
ਔਰ ਪਿੰਡ 'ਚ ਮਾਹੌਲ ਕਿਸ ਤਰ੍ਹਾਂ ਲੱਗ ਰਿਹਾ ਹੁਣ?
ਪਿੰਡ ਤੇ ਸ਼ੋਕ ਦਾ ਹੀ ਮਾਹੌਲ ਆ ਜੀ। ਪਿੰਡ ਦੇ ਜਦੋਂ ਸਾਨੂੰ ਪਰਸੋਂ ਪਤਾ ਲੱਗਾ, ਸਾਰਾ ਪਿੰਡ ਹੀ ਵਿਚਾਰਾ ਇੱਥੇ ਇਕੱਠਾ ਹੋਇਆ ਜੀ।
ਔਰ ਕਿੰਨੀ ਉਮਰ ਸੀ ਬੱਚੇ ਦੀ?
ਬੱਚੇ ਦੀ ਉਮਰ ਕੋਈ ਪੈਂਤੀ ਤੋਂ ਉੱਪਰ ਹੀ ਆ, ਚਾਲੀ ਤੋਂ ਥੱਲੇ, ਪੈਂਤੀ ਛੱਤੀ ਸਾਲ ਸ਼ਾਇਦ।
ਔਰ ਐਨ ਆਰ I ਵੀਰਾਂ ਤੇ ਔਰ ਸਮਾਜ ਸੇਵੀ ਕੀ ਕਹਿਣਾ ਚਾਹੁੰਦੇ?
ਸਾਰਿਆਂ ਨੂੰ ਬੇਨਤੀ ਹੈ ਜੀ, ਹੱਥ ਸਾਡੀ ਹੱਥ ਜੋੜ ਕੇ, ਜਿਹੜਾ ਭਾਣਾ ਸੀ ਉਹ ਤੇ ਵਾਪਰ ਗਿਆ, ਡੈੱਡ ਬਾਡੀ ਜ਼ਰੂਰ ਪਿੰਡ ਆਉਣੀ ਚਾਹੀਦੀ ਹੈ।